ਰੋਗ ਮੁਕਤ ਰਹਿਣ ਦੇ ਨਿਯਮ। ਨੰਬਰ 1, ਕਣਕ ਦੇ ਆਟੇ ਨੂੰ ਛਾਣੋ ਨਾ। ਨੰਬਰ 2, ਨਮਕ ਦਾ ਪ੍ਰਯੋਗ ਘੱਟ ਤੋਂ ਘੱਟ ਕਰੋ। ਨੰਬਰ 3, ਦੁਪਹਿਰ ਦਾ ਖਾਣਾ ਖਾਣ ਤੋਂ ਪਹਿਲਾਂ ਸਲਾਦ ਖਾਓ। ਨੰਬਰ 4, ਦਿਨ ਭਰ ਵਿੱਚ ਸਭ ਤੋਂ ਘੱਟ ਖਾਣਾ ਰਾਤ ਦੇ ਸਮੇਂ ਖਾਓ। ਨੰਬਰ 5, ਸਬਜ਼ੀਆਂ ਨੂੰ ਛਿੱਲੋ ਨਾ, ਮਾਮੂਲੀ ਜਿਹਾ ਸਕਰਬ ਕਰੋ। ਨੰਬਰ 6, ਖਾਣੇ ਵਿੱਚ ਪੀਲਾ, ਨਾਰੰਗੀ, ਹਰੀਆਂ ਸਬਜ਼ੀਆਂ ਦੀ ਵਰਤੋਂ ਜ਼ਰੂਰ ਕਰੋ। ਨੰਬਰ 7, ਖਾਣੇ ਨੂੰ ਨਿਗਲੋ ਨਾ, ਚਬਾ ਚਬਾ ਕੇ ਖਾਓ। ਨੰਬਰ 8, ਚੀਨੀ ਕਦੇ ਨਾ ਖਾਓ। ਨੰਬਰ 9, ਸਵੇਰੇ ਉੱਠ ਕੇ ਰਾਤ ਦੀ ਬਣੀ ਹੋਈ ਵੇਹੀ ਰੋਟੀ ਜ਼ਰੂਰ ਖਾਓ। ਨੰਬਰ 10, ਫਾਸਟ ਫੂਡ ਦਾ ਸੇਵਨ ਨਾ ਕਰੋ। ਨੰਬਰ 11, ਰਿਫਾਈਂਡ ਤੇਲ ਅਤੇ ਡੱਬਾਬੰਦ ਤੇਲ ਨਾ ਖਾਓ। ਨੰਬਰ 12, RO ਦੇ ਪਾਣੀ ਦੀ ਘੱਟ ਤੋਂ ਘੱਟ ਵਰਤੋਂ ਕਰੋ। ਨੰਬਰ 13, ਫਰਿੱਜ AC ਦੀ ਵਰਤੋਂ ਘੱਟ ਕਰੋ। ਨੰਬਰ 14, ਪੈਕਟ ਅਤੇ ਡੱਬਾਬੰਦ ਚੀਜ਼ਾਂ ਕਦੇ ਨਾ ਖਾਓ। ਨੰਬਰ 15, ਚਾਹ ਅਤੇ ਕੌਫੀ ਦਾ ਸੇਵਨ ਬਿਲਕੁਲ ਬੰਦ ਕਰੋ। ਨੰਬਰ 16, ਖਾਣਾ ਖਾਂਦੇ ਸਮੇਂ ਜ਼ਿਆਦਾ ਪਾਣੀ ਨਾ ਪੀਓ। ਨੰਬਰ 17, ਹੋ ਸਕੇ ਤਾਂ ਅੱਧੇ ਘੰਟੇ ਬਾਅਦ ਪਾਣੀ ਪੀਓ। ਨੰਬਰ 17, ਹਰ ਰੋਜ਼ ਯੋਗਾ ਕਰਨਾ ਸਾਡੇ ਸਰੀਰ ਲਈ ਲਾਭਦਾਇਕ ਹੁੰਦਾ ਹੈ। ਇਹ ਸਾਨੂੰ ਗੰਭੀਰ ਬਿਮਾਰੀਆਂ ਤੋਂ ਬਚਾ ਸਕਦਾ ਹੈ। ਨੰਬਰ 18, ਘਰ ਵਿੱਚ ਸਾਫ਼ ਸਫਾਈ ਦਾ ਵਿਸ਼ੇਸ਼ ਧਿਆਨ ਰੱਖੋ। ਇਸ ਦੇ ਨਾਲ ਇਨਫੈਕਸ਼ਨ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਸਾਰੇ ਦੋਸਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਵਿਸਾਖੀ ਆਉਣ ਵਾਲੀ ਹੈ ਤੇ ਕਣਕ ਦੀ ਵਾਢੀ ਵੀ ਸ਼ੁਰੂ ਹੋ ਜਾਏਗੀ। ਦੋਸਤੋ, ਜੋ ਵੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰੇਗਾ, ਸਾਡਾ ਚੈਨਲ ਸਬਸਕ੍ਰਾਈਬ ਕਰੇਗਾ, ਪਰਮਾਤਮਾ ਉਹਨਾਂ ਸਾਰਿਆਂ ਦੀ ਭਲਾ ਕਰੇਗਾ ਅਤੇ ਮਨੋਕਾਮਨਾ ਪੂਰੀ ਹੋਵੇਗੀ। ਬਹੁਤ ਬਹੁਤ ਧੰਨਵਾਦ।